ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਾਡੇ ਅਮਰੂਦ ਬਹੁਤ ਲੱਗਦੇ ਨੇ। ਪਹਿਲਾਂ ਤਾਂ ਆਪਾਂ ਅਮਰੂਦ ਤੋੜਦੇ ਹਾਂ, ਫਿਰ ਆਪਾਂ ਅਗਲੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਦੇਖੋ ਸਾਡੇ ਕਿੰਨੇ ਸੋਹਣੇ, ਇੰਨੇ ਵਧੀਆ ਇਹ ਅਮਰੂਦ, ਇੰਨਾ ਵਧੀਆ ਅਮਰੂਦ ਆ, ਬਹੁਤ ਜ਼ਿਆਦਾ ਮਿੱਠੇ ਨੇ ਅਮਰੂਦ, ਇੰਨੇ ਅਮਰੂਦ ਲੱਗਦੇ ਨੇ, ਬਹੁਤ ਜ਼ਿਆਦਾ ਭਰਿਆ ਪਿਆ ਕੁਆਂਟਲਾਂ ਦੇ ਹਿਸਾਬ ਨਾਲ। ਇੱਕੋ ਸਾਡਾ ਇਹ ਅਮਰੂਦ ਇੱਕੋ ਹੀ ਸਾਨੂੰ ਕੁਆਂਟਲਾਂ ਦੇ ਹਿਸਾਬ ਨਾਲ ਅਮਰੂਦ ਦਿੰਦਾ। ਅਤੇ ਅਸੀਂ ਰੋਜ਼ ਜਾਣੀ 8-10 ਕਿੱਲੋ ਰੋਜ਼ ਅਮਰੂਦ ਤੋੜਦੇ ਹਾਂ। ਅਤੇ ਹੁਣ ਅਸੀਂ ਹੁਣ ਵੀ ਤੋੜ ਕੇ ਹਟਿਆ, ਕੁਛ ਪਹਿਲਾਂ ਅਸੀਂ ਗੁਆਂਢੀਆਂ ਨੂੰ ਦੇ ਤੇ, ਅਤੇ ਹੁਣ ਪਹਿਲਾਂ ਕੁਛ ਇਹਨਾਂ ਨੂੰ। ਸਾਡੇ ਕੋਲ ਨਾ ਇਹ ਵਿਚਾਰੇ ਝੁੱਗੀਆਂ ਵਾਲੇ ਬੈਠੇ ਨੇ, ਅਤੇ ਇਹਨਾਂ ਨੂੰ ਪਹਿਲਾਂ ਵੀ ਮੈਂ ਇੱਕ ਲਿਫਾਫਾ ਭਰ ਕੇ ਦੇ ਤਾ। ਸਾਡੇ ਇੰਨੇ ਕਿਹੜਾ ਖਾ ਹੁੰਦੇ ਨੇ ਰੋਜ਼, ਆਲੇ ਦੁਆਲੇ ਹੋਰਾਂ ਨੂੰ ਵੀ ਦੇ ਦਿੰਦੇ ਹਾਂ ਰੋਜ਼। ਅਸੀਂ ਜਦ ਰੋਜ਼ ਤੋੜਦੇ ਹਾਂ, ਸਾਰਿਆਂ ਨੂੰ ਵੰਡ ਦਿੰਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਜੀ, ਸਾਡੇ ਕੋਲ ਨਾ ਝੁੱਗੀਆਂ ਵਾਲੇ ਬੈਠੇ ਨੇ, ਅਤੇ ਇਹਨਾਂ ਨੂੰ ਫਿਰ ਅਸੀਂ ਬੱਚੇ ਨੂੰ ਜਦੋਂ ਬੱਚਿਆਂ ਨੂੰ ਇਹ ਦਿੰਦੇ ਹਾਂ ਅਸੀਂ ਉਹਨੂੰ ਵਧੀਆ। ਓਏ ਛੋਟੂ, ਏ ਗੁੜੀਆ, ਆਹ ਅਮਰੂਦ ਲੈ ਲਓ, ਆ ਲਓ।
फेंक दो, फेंक दो।
ਖਿੰਡ ਗਏ। ਜਦੋਂ ਬੱਚੇ ਇਹ ਖਾਂਦੇ ਨੇ, ਅਸੀਂ ਇਹਨਾਂ ਨੂੰ ਵਿਚਾਰਿਆਂ ਨੂੰ ਦੇ ਦਿੰਦੇ, ਬੜੇ ਖੁਸ਼ ਹੋ ਕੇ ਖਾਂਦੇ ਨੇ। ਸਾਨੂੰ ਵੀ ਬਹੁਤ ਵਧੀਆ ਲੱਗਦਾ, ਸਾਨੂੰ ਵੀ ਫਿਰ ਬਹੁਤ ਵਧੀਆ ਲੱਗਦਾ ਬੱਚਿਆਂ ਨੂੰ ਵੀ ਚਲੋ ਬੱਚੇ ਖਾ ਲੈਂਦੇ ਨੇ। ਅਸੀਂ ਰੋਜ਼ ਵਿਚਾਰੇ ਜਦੇ ਸਵੇਰੇ ਜਦੇ ਅਸੀਂ ਤੋੜਦੇ ਹਾਂ ਅਮਰੂਦ, ਜਦੇ ਕਹਿਣ ਲੱਗ ਜਾਂਦੇ ਨੇ ਵੀ ਆਂਟੀ, ਅੰਕਲ, ਅਮਰੂਦ ਦੇ ਦਿਓ, ਭੂਖ ਲੱਗੀ ਆ, ਅੰਕਲ, ਅਮਰੂਦ ਦੇ ਦਿਓ, ਭੂਖ ਲੱਗੀ ਆ। ਵਿਚਾਰੇ ਜਦੇ ਰੌਲਾ ਪਾਉਣ ਲੱਗ ਜਾਂਦੇ ਨੇ। ਅਸੀਂ ਇਹਨਾਂ ਨੂੰ ਪਹਿਲਾਂ ਫਿਰ ਇਹਨਾਂ ਨੂੰ ਕੱਢ ਕੇ ਦਿੰਦੇ ਹਾਂ, ਚੱਲ ਬੱਚੇ ਖੁਸ਼ ਹੋ ਜਾਂਦੇ ਨੇ, ਸਾਨੂੰ ਵੀ ਸਕੂਨ ਜਿਹਾ ਮਿਲਦਾ ਵੀ ਬੱਚਿਆਂ ਨੂੰ ਹੈ ਨਾ, ਬੱਚੇ ਖੁਸ਼ ਹੁੰਦੇ ਨੇ ਅਮਰੂਦ ਖਾ ਕੇ। ਚਲੋ ਬਹੁਤ ਅਮਰੂਦ ਲੱਗਦੇ ਨੇ ਵੀ ਅਸੀਂ ਰੋਜ਼ ਕਦੇ ਜਾਣੀ ਜਿੰਨੀ ਜਦੋਂ ਰੋਜ਼ ਤੋੜਦੇ ਹਾਂ, ਅਸੀਂ ਇੱਕ ਦੋ ਘਰਾਂ ਦੇ ਜ਼ਰੂਰ ਦਿੰਦੇ ਹਾਂ। ਬਹੁਤ ਵਧੀਆ ਅਮਰੂਦ ਦਾ ਬੂਟਾ ਸਾਡਾ ਇਹ, ਇੰਨੇ ਅਮਰੂਦ ਫਲਾਉਂਦਾ ਬਹੁਤ ਜ਼ਿਆਦਾ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਮੇਰੇ ਚੈਨਲ 'ਤੇ ਸਾਰਿਆਂ ਦਾ ਸਵਾਗਤ ਹੈ ਜੀ। ਮੇਰੀ YouTube family ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੀਆਂ ਮੇਰੀਆਂ ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ ਅਤੇ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਅਤੇ ਇਸ ਤਰ੍ਹਾਂ ਹੀ ਮੈਨੂੰ ਮੇਰੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਅਤੇ ਲਾਈਕ ਸ਼ੇਅਰ ਕਰਦੇ ਰਹੋ ਜੀ। ਅਤੇ ਮੈਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਦੀ ਹਾਂ ਜੀ। ਮੈਂ ਤੁਹਾਡੇ ਨਾਲ ਪਹਿਲਾਂ ਪੰਜਾਬ ਸਰਕਾਰ ਦੀ ਵੀਡੀਓ ਸ਼ੇਅਰ ਕੀਤੀ ਸੀਗੀ ਭੈਣਾਂ ਵਾਸਤੇ ਜਿਹੜੀ ਸਕੀਮ ਆਈ ਆ, ਪਹਿਲ ਯੋਜਨਾ ਸਕੀਮ ਆਈ ਆ। ਅਤੇ ਉਹਦੇ ਵਿੱਚ ਮੈਨੂੰ ਭੈਣਾਂ ਦੇ ਬਹੁਤ ਫੋਨ ਆਉਂਦੇ ਨੇ ਜੀ, ਮੈਸੇਜ ਆਉਂਦੇ ਨੇ ਜੀ ਵੀ ਇਹ ਫਾਰਮ ਕਿੱਥੋਂ ਮਿਲਣਗੇ ਅਤੇ ਕਿਹੜੇ ਕਿਹੜੇ ਪਿੰਡਾਂ 'ਚ ਸ਼ੁਰੂ ਹੋ ਗਈ ਸਾਨੂੰ ਦੱਸੋ, ਅਤੇ ਵੀ ਸ਼ੁਰੂ ਹੋ ਗਈ ਕਿ ਨਹੀਂ ਹੋਈ ਅਜੇ, ਵੀ ਫਾਰਮ ਕਿੱਥੋਂ ਭਰੇ ਜਾਣਗੇ, ਕਿੱਥੋਂ ਮਿਲਦੇ ਨੇ ਇਹ। ਇਹ ਪਿੰਡਾਂ 'ਚ ਸ਼ੁਰੂ ਹੋ ਗਈ ਜੀ ਇਹ ਸਕੀਮ, ਪਰ ਇਹ ਪਿੰਡਾਂ 'ਚ ਪਹਿਲਾਂ ਤੁਹਾਨੂੰ ਗਰੁੱਪ ਬਣਾਉਣੇ ਪੈਣਗੇ ਜੀ। ਜਿਵੇਂ ਤੁਹਾਡੇ ਪਿੰਡ 'ਚ ਤੁਹਾਨੂੰ 10 ਜਾਂ 15 ਲੇਡੀਜ਼ ਇਕੱਠੀਆਂ ਹੋ ਕੇ ਤੁਹਾਨੂੰ ਹੁਣ ਪਤਾ 10 ਜਾਂ 15 ਲੇਡੀਜ਼ ਇਕੱਠੀਆਂ ਹੋਣਾ ਪਊਗਾ ਤੁਹਾਨੂੰ ਵੀ ਅਸੀਂ ਪਿੰਡ 'ਚ ਸਿਲਾਈ ਕਰਨਾ ਚਾਹੁੰਦੇ ਹਾਂ ਇਹ। ਫਿਰ ਤੁਹਾਨੂੰ ਵੀਡੀਓ ਦਫ਼ਤਰ 'ਚ ਜਾ ਕੇ ਤੁਸੀਂ ਉਹਨਾਂ ਨੂੰ ਕਹਿਣਾ ਵੀ ਅਸੀਂ ਸਾਡੇ ਪਿੰਡ 'ਚ ਸਕੀਮ ਇਹ ਲਿਆਉਣੀ ਚਾਹੁੰਦੇ ਹਾਂ ਅਤੇ ਵੀ ਅਸੀਂ 10 ਤੋਂ 15 ਦਾ ਗਰੁੱਪ ਬਣਾਇਆ ਅਤੇ ਤੁਸੀਂ ਸਾਡੇ ਪਿੰਡ 'ਚ ਲੈ ਕੇ ਆਓ ਤੁਸੀਂ ਇਹ ਸਕੀਮ ਨੂੰ। ਤੁਸੀਂ ਇਹ ਵੀਡੀਓ ਦਫ਼ਤਰ 'ਚ ਜਾ ਕੇ ਕਹਿਣਾ। ਅਤੇ ਫਿਰ ਇਹ ਤੋਂ ਬਾਅਦ ਜੀ ਇਹ ਤੁਹਾਡੇ ਜਿਹੜੇ ਤੁਹਾਡੇ ਪਿੰਡ 'ਚ ਇਹ ਸਕੀਮ ਜਾਊਗੀ। ਅਤੇ ਪਰ ਇਹ ਪਤਾ ਲੱਗਿਆ ਜੀ ਜਿਹੜੇ ਪਿੰਡਾਂ 'ਚ ਇਹ ਸਕੀਮ ਸ਼ੁਰੂ ਹੋ ਗਈ ਅਤੇ ਉੱਥੇ ਅਸੀਂ ਪਤਾ ਕੀਤਾ ਜੀ ਲੇਡੀਜ਼ ਤੋਂ, ਉਹਨਾਂ ਨੇ ਦੱਸਿਆ ਸਾਨੂੰ ਇੱਕ ਵਰਦੀ ਦੇ ਪਿੱਛੇ 170 ਰੁਪਏ ਮਿਲਦੇ ਨੇ ਜੀ। ਇਹ ਬਹੁਤ ਘੱਟ ਨੇ, ਪੰਜਾਬ ਸਰਕਾਰ ਨੇ ਬਹੁਤ ਘੱਟ ਰੇਟ ਰੱਖਿਆ। ਪਹਿਲਾਂ ਕਹਿੰਦੇ ਸੀ 1100 ਰੁਪਇਆ ਮਿਲੂਗਾ ਇੱਕ ਵਰਦੀ ਸਿਲਾਈ ਕਰਨ ਦਾ, ਪਰ ਨਹੀਂ ਜੀ, 170 ਰੁਪਏ ਮਿਲ ਰਹੇ ਨੇ। ਸਾਨੂੰ ਲੇਡੀਜ਼ਾਂ ਨੇ ਦੱਸਿਆ ਵੀ ਸਾਨੂੰ ਇੱਕ ਵਰਦੀ ਸਿਲਾਈ ਕਰਨ ਦਾ 170 ਰੁਪਏ ਮਿਲਦੇ ਨੇ ਜੀ। ਅਤੇ ਬਹੁਤ ਗਲਤ ਗੱਲ ਹੈ ਜੀ, ਪੰਜਾਬ ਸਰਕਾਰ ਨੂੰ ਇਸਦਾ ਰੇਟ ਵਧਾਉਣਾ ਚਾਹੀਦਾ। ਇਸ ਨਾਲ ਤਾਂ ਕੁਛ ਵੀ ਨਹੀਂ ਬਣਦਾ। ਜੇ ਜਿਹੜੀ ਲੇਡੀਜ਼ ਨੂੰ ਸਿਲਾਈ ਆਉਂਦੀ ਆ ਪ੍ਰੋਪਰ, ਅਤੇ ਉਹ ਆਪਣਾ ਸਿੰਪਲ ਸੂਟ ਸਿਲਾਈ ਕਰਨ ਦਾ ਵੀ 250 ਤੋਂ 300 ਰੁਪਇਆ ਲੈ ਰਹੇ ਨੇ ਜੀ। ਜੇ ਆਪਾਂ ਲਾਈਨਿੰਗ ਵਾਲਾ ਸੂਟ ਬਣਾਉਂਦੇ ਹਾਂ ਤਾਂ 500-600 ਰੁਪਇਆ ਲੈ ਰਹੇ ਨੇ, ਤਾਂ ਵਧੀਆ ਆਪਣੀ ਦਿਹਾੜੀ ਪਾਉਂਦੀਆਂ ਨੇ ਭੈਣਾਂ ਆਪਣੀਆਂ। ਅਤੇ ਇਸ ਵਿੱਚ ਤਾਂ 170 ਰੁਪਏ ਮਿਲਣ ਨਾਲ ਤਾਂ ਭੈਣਾਂ ਦਾ ਇਹਦੇ ਵਿੱਚ ਜਿਹਨੂੰ ਸਿਲਾਈ ਆਉਂਦੀ ਆ ਉਹਨਾਂ ਨੂੰ ਤਾਂ ਕੋਈ ਪ੍ਰੋਫਿਟ ਨਹੀਂ ਹੈਗਾ ਜੀ, ਸਿਰਫ 3000 ਜਾਂ 4000 ਮਹੀਨਾ ਬਣਦਾ। ਅਤੇ ਇਹ ਤਾਂ ਬਹੁਤ ਗਲਤ ਗੱਲ ਆ ਸਰਕਾਰ ਦੀ, ਇਸ ਰੇਟ ਨੂੰ ਵਧਾਉਣਾ ਚਾਹੀਦਾ ਜੀ। ਅਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਕਰਨਾ ਵੀ ਚਾਹੁੰਦੀਆਂ ਨੇ ਵੀ ਅਸੀਂ ਕਰ ਲਾਂਗੇ, ਉਹ ਜ਼ਰੂਰ ਕਰ ਲੈਣ, ਕੋਈ ਗੱਲ ਨਹੀਂ। ਅਤੇ ਜਿਨ੍ਹਾਂ ਨੂੰ ਵਧੀਆ ਲੱਗਦਾ ਅਤੇ ਕਰ ਵੀ ਸਕਦੀਆਂ ਨੇ ਜੀ ਇਹ। ਅਤੇ ਪਰ ਬਹੁਤ ਘੱਟ ਰੇਟ ਆ ਇਹਦਾ।
ਅਤੇ ਬਾਕੀ ਜਿਹੜੇ ਮੂਹਰੇ ਮੈਂਬਰ ਬਣਦੇ ਨੇ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਫਿਟ ਆ। ਜਿਹੜੇ ਮੂਹਰੇ ਮੈਂਬਰ ਲੈ ਕੇ ਆਉਂਦੇ ਤੁਹਾਡੇ ਪਿੰਡ 'ਚ, ਉਹਨਾਂ ਨੂੰ ਹੈੱਡ ਬਣਦੇ ਨੇ, ਉਹਨਾਂ ਨੂੰ ਜ਼ਿਆਦਾ ਪੈਸੇ ਮਿਲਦੇ ਨੇ। ਅਤੇ ਜਿਹੜੀਆਂ ਲੇਡੀਜ਼ ਗਾਹਾਂ ਸਿਲਾਈ ਕਰਦੀਆਂ ਨੇ, ਉਹਨਾਂ ਨੂੰ ਸਿਰਫ 170 ਰੁਪਏ ਮਿਲਦੇ ਨੇ ਜੀ। ਬਾਕੀ ਤੁਹਾਡੀ ਮਰਜ਼ੀ ਆ, ਤੁਹਾਨੂੰ ਵਧੀਆ ਲੱਗਦੀ ਹੈ ਸਕੀਮ, ਤੁਸੀਂ ਕਰ ਸਕਦੇ ਹੋ। ਵੈਸੇ ਮੈਨੂੰ ਨਹੀਂ ਵਧੀਆ ਲੱਗੀ, ਮੈਨੂੰ ਨਹੀਂ ਪਸੰਦ ਵੀ ਇੰਨਾ ਰੇਟ ਘੱਟ ਰੱਖਿਆ ਸਰਕਾਰ ਨੇ। ਅਤੇ ਬਾਕੀ ਤੁਸੀਂ ਇਹ ਆਪਣੇ ਵੀਡੀਓ ਦਫ਼ਤਰ 'ਚ ਪਤਾ ਕਰ ਸਕਦੇ ਹੋ ਜੀ ਜਾ ਕੇ। ਅਤੇ ਬਾਕੀ ਜਿਹੜੀਆਂ ਸਕੀਮ ਆਉਂਦੀਆਂ ਰਹਿੰਦੀਆਂ ਨੇ ਜੀ, ਅਸੀਂ ਪਤਾ ਕਰਦੇ ਰਹਿੰਦੇ ਹਾਂ। ਅਤੇ ਜੇ ਅੱਗੇ ਤੋਂ ਜਿਹੜੀ ਪੰਜਾਬ ਸਰਕਾਰ ਦੀ ਕੋਈ ਸਕੀਮ ਆਉਂਦੀ ਵੀ ਆ ਜਾਂ ਸੈਂਟਰ ਗੌਰਮੈਂਟ ਦੀ ਆਉਂਦੀ ਆ, ਤੁਹਾਨੂੰ ਵੀਡੀਓ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜੀ। ਅਤੇ ਹਰੇਕ ਤੁਹਾਨੂੰ ਸਕੀਮ ਬਾਰੇ ਦੱਸਿਆ ਕਰਾਂਗੇ। ਤੁਸੀਂ ਮੇਰੀਆਂ ਵੀਡੀਓ ਤੁਸੀਂ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਤੁਹਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਸਾਰੀਆਂ ਇਹ ਜਿਹੜੀ ਮੇਰੀਆਂ ਵੀਡੀਓ ਹੁੰਦੀਆਂ ਨੇ ਤੁਹਾਡੇ ਫਾਇਦੇਮੰਦ ਹੋਣਗੀਆਂ ਜੀ। ਅਤੇ ਆਪਾਂ ਕੋਈ ਇਹੋ ਜਿਹੀਆਂ ਵੀਡੀਓ ਤੁਹਾਨੂੰ ਸ਼ੇਅਰ ਕਰਿਆ ਕਰਾਂਗੇ ਜੀ ਵੀ ਜਿਹਦੇ ਵਿੱਚ ਤੁਹਾਨੂੰ ਫਾਇਦਾ ਹੋਵੇ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਜੀ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।